ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਇੱਕੀ ਤੋਂ ਲੈ ਕੇ ਤਿੰਨ ਸੌ ਬਾਈ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਜਾਚੜੀ ਸਾ ਸਾਰ ਜੋ ਜਾਚੰਦੀ ਹੇਕੜੋ, ਗਾਲੀ ਬਿਆ ਵਿਕਾਰ ਨਾਨਕ ਧਣੀ ਵਿਹੂਣੀਆਂ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਇੱਕ ਉਹੀ ਮੰਗ ਸਭ ਤੋਂ ਚੰਗੀ ਮੰਗ ਹੈ ਜਿਹਦੇ ਵਿੱਚ ਅਸੀਂ ਉਸ ਇੱਕ ਪਰਮਾਤਮਾ ਨੂੰ ਹੀ ਮੰਗਦੇ ਹਾਂ। ਕਹਿੰਦੇ ਪਰਮਾਤਮਾ ਨੂੰ ਮੰਗਣ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਨਾਨਕ ਜੀ ਕਹਿੰਦੇ ਨੇ ਬਾਕੀ ਸਾਰੀਆਂ ਗੱਲਾਂ ਬਾਤਾਂ ਵਿਅਰਥ ਹਨ। ਮਹੱਲਾ ਪੰਜਵਾਂ। ਨਿਹੀ ਜੇ ਵਿਦਾ ਮਨ ਪਛਾਣੂ ਵਿਰਲੋ ਥਿਓ, ਜੋੜਨ ਹਾਰਾ ਸੰਤ ਨਾਨਕ ਪਾਦਰ ਪੱਧਰੋ। ਕਹਿੰਦੇ ਜਿਸ ਨੇ ਪਰਮਾਤਮਾ ਨੂੰ ਪ੍ਰੇਮ ਕੀਤਾ, ਜਿਹਦਾ ਮਨ ਕਹਿੰਦੇ ਪਰਮਾਤਮਾ ਦੇ ਪ੍ਰੇਮ ਵਿੱਚ ਵਿੰਨਿਆ ਹੋਇਆ, ਇਸ ਤਰ੍ਹਾਂ ਦੇ ਕਹਿੰਦੇ ਵਿਰਲੇ ਨੇ ਜੋ ਪਰਮਾਤਮਾ ਨਾਲ ਜਾਣ ਪਛਾਣ ਰੱਖਦੇ ਨੇ, ਪਰਮਾਤਮਾ ਨੂੰ ਜਾਣਦੇ ਨੇ, ਇਹ ਜੇ ਕਹਿੰਦੇ ਵਿਰਲੇ ਮਿਲਦੇ ਨੇ। ਕਹਿੰਦੇ ਜਿਹੜੇ ਸਾਨੂੰ ਸੰਤ ਪਰਮਾਤਮਾ ਨਾਲ ਜੋੜਦੇ ਨੇ, ਉਹ ਸਾਨੂੰ ਰੱਬ ਨੂੰ ਮਿਲਣ ਦਾ ਸਿੱਧਾ ਰਸਤਾ ਦਿਖਾਉਂਦੇ ਨੇ, ਪਰ ਵਿਰਲੇ ਨੇ। ਪੌੜੀ। ਸੋਈ ਸੇਵੋ ਜੀਅੜੇ ਦਾਤਾ ਬਖਸਿੰਦ, ਕਿਲ ਵਿਖ ਸਭ ਬਿਨਾਸ਼ ਹੋਨ ਸਿਮਰਤ ਗੋਵਿੰਦ। ਕਹਿੰਦੇ ਹੇ ਮੇਰੀ ਜਿੰਦੇ, ਉਸ ਪਰਮਾਤਮਾ ਦੀ ਸੇਵਾ ਭਗਤੀ ਕਰ, ਉਹਨੂੰ ਚੇਤੇ ਕਰ ਜੋ ਦਾਤਾਂ ਦੇਣ ਵਾਲਾ, ਜੋ ਬਖਸ਼ਿਸ਼ਾਂ ਕਰਨ ਵਾਲਾ, ਜੋ ਸਾਨੂੰ ਬਖਸ਼ਣ ਵਾਲਾ। ਫਿਰ ਕਹਿੰਦੇ ਉਹਨੂੰ ਸਿਮਰਿਆਂ ਕਹਿੰਦੇ ਸਾਡੇ ਸਾਰੇ ਪਾਪ ਖਤਮ ਹੋ ਜਾਂਦੇ ਨੇ। ਹਰ ਮਾਰਗ ਸਾਧੂ ਦਸਿਆ ਜਪੀਐ ਗੁਰਮੰਤ, ਮਾਇਆ ਸੁਆਦ ਸਭ ਫਿੱਕਿਆ ਹਰ ਮਨ ਪਾਵੰਦ। ਫਿਰ ਕਹਿੰਦੇ ਸਾਨੂੰ ਸਾਧ ਨੇ ਮਾਰਗ ਦੱਸਿਆ ਪਰਮਾਤਮਾ ਨੂੰ ਮਿਲਣ ਦਾ ਕਿ ਉਸ ਗੁਰੂ ਦਾ ਦੱਸਿਆ ਹੋਇਆ ਮੰਤ ਜਪੀਏ, ਮੰਤਰ ਜਪੀਏ, ਉਹ ਹੈ ਵਾਹਿਗੁਰੂ ਮੰਤਰ ਜੋ ਪਰਮਾਤਮਾ ਨੂੰ ਮਿਲਾ ਦਿੰਦਾ ਹੈ। ਵਾਹਿਗੁਰੂ ਗੁਰਮੰਤਰ ਹੈ।
ਵਾਹਿਗੁਰੂ ਜੀ। ਫੇਰ ਕਹਿੰਦੇ ਜਿਸ ਜੀਵ ਦਾ ਕਹਿੰਦੇ ਵਾਹਿਗੁਰੂ ਦਾ ਮੰਤਰ ਜਪਦਾ ਹੈ, ਉਹਨੂੰ ਫਿਰ ਜਿਹੜੇ ਮਾਇਆ ਦੇ ਸਾਰੇ ਸਵਾਦ ਨੇ ਫਿੱਕੇ ਲੱਗਦੇ ਨੇ, ਉਹਦੇ ਮਨ ਵਿੱਚ ਪਰਮਾਤਮਾ ਚੰਗਾ ਲੱਗਣ ਲੱਗ ਜਾਂਦਾ। ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ। ਨਾਨਕ ਜੀ ਕਹਿੰਦੇ ਉਸ ਪਰਮਾਤਮਾ ਨੂੰ ਧਿਆਈਏ ਜਿਹਨੇ ਸਾਨੂੰ ਜਿੰਦ ਦਿੱਤੀ ਆ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਤਿਸੇ ਪ੍ਰਾਪਤ ਨਾਨਕਾ ਜਿਸਨੋ ਲਿਖਿਆ ਆਏ। ਵਤ ਲੱਗੀ ਦਾ ਮਤਲਬ ਇੱਥੇ ਇਹ ਹੈ ਸੰਗਤ ਜੀ ਕਿ ਸਾਨੂੰ ਹੁਣ ਇਹ ਮਨੁੱਖਾ ਸਰੀਰ ਮਿਲਿਆ ਹੈ। ਹੁਣ ਇਹ ਮਨੁੱਖਾ ਸਰੀਰ ਪਰਮਾਤਮਾ ਦੇ ਨਾਮ ਰੂਪੀ ਬੀਜ ਬੀਜਣ ਦਾ ਸਮਾਂ ਹੈ ਤੇ ਜਿਸ ਤਰ੍ਹਾਂ ਦਾ ਅਸੀਂ ਹੁਣ ਬੀਜ ਬੀਜਾਂਗੇ, ਉਸ ਤਰ੍ਹਾਂ ਦਾ ਅਸੀਂ ਫਲ ਖਾਵਾਂਗੇ। ਫਿਰ ਨਾਨਕ ਜੀ ਕਹਿੰਦੇ ਨੇ, ਇਹ ਵੀ ਕਹਿੰਦੇ ਜਿਸ ਨੂੰ ਇਹ ਦਾਤ ਪਰਮਾਤਮਾ ਵੱਲੋਂ ਮਿਲੀ ਆ, ਉਹੀ ਨਾਮ ਜਪ ਸਕਦਾ। ਵਾਹਿਗੁਰੂ ਜੀ। ਮਹੱਲਾ ਪੰਜਵਾਂ। ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੈ ਆਪ, ਜਿਤ ਖਾਧੈ ਮਨ ਤ੍ਰਿਪਤੀਐ ਨਾਨਕ ਸਾਹਿਬ ਦਾਤ। ਕਹਿੰਦੇ ਜੀਵ ਨੂੰ ਚਾਹੀਦਾ ਮੰਗਣਾ ਤਾਂ ਇੱਕ ਉਸ ਸੱਚੇ ਦਾ ਨਾਮ, ਪਰ ਕਹਿੰਦੇ ਇਹ ਮਿਲਦਾ ਤਾਂ ਹੀ ਆ ਜੇ ਪਰਮਾਤਮਾ ਆਪ ਪ੍ਰਸੰਨ ਹੋ ਕੇ ਜੀਵ ਨੂੰ ਇਹ ਦਾਤ ਦੇਵੇ। ਇਹ ਦਾਤ ਕਹਿੰਦੇ ਇਸ ਤਰ੍ਹਾਂ ਦੀ ਆ, ਨਾਨਕ ਜੀ ਕਹਿੰਦੇ ਹੈ ਤੇ ਦਾਤ ਸਾਹਿਬ ਦੀ ਆ ਇਹ ਜਿਹਨੂੰ ਮਿਲਦੀ ਆ, ਪਰ ਜਿਹਨੂੰ ਮਿਲ ਜਾਂਦੀ ਆ ਉਹਦਾ ਮਨ ਤ੍ਰਿਪਤ ਜਾਂਦਾ ਇਸ ਦਾਤ ਨਾਲ। ਦਾਤ ਕਾਹਦੀ? ਨਾਮ ਦੀ ਦਾਤ। ਪੌੜੀ। ਲਾਹਾ ਜਗ ਮੈਂ ਸੇ ਖੱਟੈ ਜਿਨ ਹਰ ਧਨ ਰਾਸ, ਦੁਤੀਆ ਭਾਉ ਨ ਜਾਣਨੀ ਸੱਚੇ ਦੀ ਆਸ। ਕਹਿੰਦੇ ਇਸ ਸੰਸਾਰ ਵਿੱਚ ਆ ਕੇ ਮਨੁੱਖਾ ਜੀਵਨ ਦਾ ਲਾਹਾ ਉਹੀ ਖੱਟਦੇ ਨੇ ਜਿਨ੍ਹਾਂ ਕੋਲ ਪਰਮਾਤਮਾ ਦੇ ਨਾਮ ਰੂਪੀ ਧਨ ਦੀ ਪੂੰਜੀ ਆ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਤੇ ਆਸ ਹੁੰਦੀ ਆ, ਉਹ ਫਿਰ ਮਾਇਆ 'ਚ ਪਿਆਰ ਨਹੀਂ ਪਾਉਂਦੇ ਹੈਗੇ। ਨਿਹਚਲ ਏਕ ਸਰੇਵਿਆ ਹੋਰ ਸਭ ਵਿਨਾਸ਼। ਉਹ ਕਹਿੰਦੇ ਹੋਰ ਸਭ ਨੂੰ ਛੱਡ ਕੇ ਸਿਰਫ ਉਸ ਪਰਮਾਤਮਾ ਦੀ ਸੇਵਾ ਸੇਵਾ ਭਗਤੀ ਕਰਦੇ ਨੇ, ਹੋਰ ਤੇ ਸਭ ਕਹਿੰਦੇ ਖਤਮ ਹੋਣ ਵਾਲੀਆਂ ਚੀਜ਼ਾਂ ਨੇ। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ।
ਕਹਿੰਦੇ ਜਿਨ੍ਹਾਂ ਜਿਹੜੇ ਜੀਵ ਪਰਮਾਤਮਾ ਦਾ ਨਾਂ ਨਹੀਂ ਲੈਂਦੇ, ਉਹਨਾਂ ਦੇ ਸਾਹ ਤਾਂ ਕਹਿੰਦੇ ਵਿਅਰਥ ਜਾ ਰਹੇ ਨੇ, ਉਹ ਲਾਹੇ 'ਚ ਨਹੀਂ ਪੈਂਦੇ। ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ। ਨਾਨਕ ਜੀ ਕਹਿੰਦੇ ਮੈਂ ਉਸ ਪਰਮਾਤਮਾ ਤੋਂ ਸਦਕੇ ਜਾਨਾ ਜੋ ਆਪਣੇ ਸੇਵਕ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ ਪਰਮੇਸ਼ਰ। ਸ਼ਲੋਕ ਮਹੱਲਾ ਪੰਜਵਾਂ। ਪਾਰ ਬ੍ਰਹਮ ਫੁਰਮਾਇਆ ਮੀਂਹ ਵੁੱਠਾ ਸਹਿਜ ਸੁਭਾਏ। ਅੰਨ ਧਨ ਬਹੁਤ ਉਪਜਿਆ ਪ੍ਰਿਥਮੀ ਰੱਜੀ ਤ੍ਰਿਪਤ ਅਘਾਏ। ਕਹਿੰਦੇ ਜਿਸ ਤਰ੍ਹਾਂ ਧਰਤੀ ਦੇ ਉੱਪਰ ਮੀਂਹ ਜ਼ਿਆਦਾ ਪਵੇ, ਚੰਗਾ ਹੋਵੇ, ਫਸਲਾਂ ਚੰਗੀਆਂ ਹੁੰਦੀਆਂ ਨੇ, ਅੰਨ ਜ਼ਿਆਦਾ ਹੁੰਦਾ, ਇਸ ਤਰ੍ਹਾਂ ਹੀ ਜਦੋਂ ਕਹਿੰਦੇ ਪਰਮਾਤਮਾ ਨੇ ਕਹਿੰਦੇ ਹੁਕਮ ਕੀਤਾ ਤਾਂ ਗੁਰੂ ਨੇ ਅੰਮ੍ਰਿਤ ਦਾ ਮੀਂਹ ਦੀ ਵਰਖਾ ਕੀਤੀ। ਕਹਿੰਦੇ ਇਸ ਅੰਮ੍ਰਿਤ ਦੇ ਮੀਂਹ ਦੀ ਵਰਖਾ ਜਿਸ ਵੀ ਹਿਰਦੇ ਦੇ ਉੱਪਰ ਇਹ ਪਈ ਆ, ਉਹ ਕਹਿੰਦੇ ਫਿਰ ਨਾਮ ਰੂਪੀ ਅੰਮ੍ਰਿਤ ਦੇ ਨਾਲ ਰੱਜ ਗਈ ਉਹ ਧਰਤੀ, ਉਹ ਹਿਰਦਾ ਰੂਪੀ ਜੀਵ ਦੀ ਧਰਤੀ ਤ੍ਰਿਪਤ ਹੋ ਗਈ ਇਸ ਨਾਮ ਰੂਪੀ ਅੰਮ੍ਰਿਤ ਦੇ ਨਾਲ। ਫਿਰ ਕੀ ਹੋਇਆ? ਸਦਾ ਸਦਾ ਗੁਣ ਉਚਰੈ ਦੁਖ ਦਾਲਦ ਗਿਆ ਬਿਲਾਏ। ਪੂਰਬ ਲਿਖਿਆ ਪਾਇਆ ਮਿਲਿਆ ਤਿਸੈ ਰਜਾਏ। ਪਰਮੇਸ਼ਰ ਜੀ ਵਾਲਿਆ ਨਾਨਕ ਤਿਸੈ ਧਿਆਏ। ਫਿਰ ਕਹਿੰਦੇ ਉਸ ਜੀਵ ਨੇ, ਜਿਸ ਜੀਵ ਦੇ ਹਿਰਦੇ ਰੂਪੀ ਧਰਤੀ ਤੇ ਅੰਮ੍ਰਿਤ ਰੂਪੀ ਵਰਖਾ ਹੋ ਗਈ, ਉਹ ਸਦਾ ਪਰਮਾਤਮਾ ਦੇ ਸਿਫਤ ਸਲਾਹ ਦੇ ਗੁਣ ਗਾਉਂਦਾ, ਉਹਦੇ ਸਾਰੇ ਦੁੱਖ ਦਲਿੱਦਰ ਖਤਮ ਹੋ ਜਾਂਦੇ ਨੇ। ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਉਹਨੂੰ ਆਪਣੇ ਪਿਛਲੇ ਪੂਰਬਲੇ ਕਰਮਾਂ ਦਾ ਫਲ ਮਿਲਿਆ, ਜੋ ਹੁਣ ਉਹ ਅੰਮ੍ਰਿਤ ਰੂਪੀ ਨਾਮ ਨੂੰ ਛਕਦਾ ਹੈਗਾ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਨੂੰ ਧਿਆਈਏ ਜਿਸ ਪਰਮਾਤਮਾ ਨੂੰ ਦੇ ਨਾਮ ਨੂੰ ਜਪਿਆਂ ਸਾਨੂੰ ਆਤਮਿਕ ਜੀਵਨ ਮਿਲਦਾ ਹੈ, ਜੋ ਪਰਮਾਤਮਾ ਸਾਨੂੰ ਜ਼ਿੰਦਗੀ ਦਿੰਦਾ ਹੈ। ਜੀਵਨ ਪਦ ਨਿਰਵਾਣ ਇੱਕੋ ਸਿਮਰੀਐ, ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ। ਕਹਿੰਦੇ ਉਸ ਇੱਕ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਨੂੰ ਜੀਵਨ ਦਾ ਅਸਲੀ ਦਰਜਾ ਮਿਲ ਜਾਂਦਾ ਤੇ ਅਸੀਂ ਨਿਰਇੱਛਤ ਹੋ ਜਾਂਦੇ ਹਾਂ। ਹੋਰ ਕਹਿੰਦੇ ਕੋਈ ਜਗ੍ਹਾ ਨਹੀਂ ਹੈ ਜਿੱਥੇ ਜਾ ਕੇ ਸਾਡਾ ਮਨ ਧੀਰਜ ਵਿੱਚ ਆ ਜਾਵੇ, ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਤੇ ਧੀਰਜ ਨਹੀਂ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ ਜਾਣੈ ਕੋਇ ਜਨ।
ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ ਜਾਣੈ ਕੋਇ ਜਨ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਵਿੱਚ ਕਿਤੇ ਵੀ ਸੁੱਖ ਨਹੀਂ ਹੈ। ਕਹਿੰਦੇ ਸਾਰਾ ਸੰਸਾਰ ਅਸੀਂ ਭਾਲ ਕੇ ਦੇਖਿਆ, ਉਹਦੇ ਨਾਮ ਤੋਂ ਬਿਨਾਂ ਸੁੱਖ ਕਿਤੇ ਨਹੀਂ ਹੈ। ਕਹਿੰਦੇ ਕਹਿੰਦੇ ਉਹਦੇ ਨਾਮ ਤੋਂ ਬਿਨਾਂ ਤਨ ਵੀ ਤੇ ਧਨ ਵੀ ਕਹਿੰਦੇ ਮਿੱਟੀ ਹੋ ਜਾਂਦਾ, ਪਰ ਇਸ ਚੀਜ਼ ਨੂੰ ਸਮਝਦਾ ਕੋਈ ਕੋਈ ਜਨ ਹੈ, ਕੋਈ ਜੀਵ, ਕੋਈ ਸੇਵਕ ਸਮਝਦਾ ਹੈ ਇਸ ਚੀਜ਼ ਨੂੰ ਕਿ ਉਹਦੇ ਨਾਮ ਤੋਂ ਬਿਨਾਂ ਸਭ ਕੁਝ ਵਿਅਰਥ ਹੈ। ਰੰਗ ਰੂਪ ਰਸ ਬਾਦ ਕੇ ਕਰੈ ਪਰਾਣੀਆਂ, ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆਂ। ਕਹਿੰਦੇ ਇਹ ਜੀਵ ਦੇ ਵੀ ਵੱਸ ਨਹੀਂ ਹੈ। ਕਹਿੰਦੇ ਹੇ ਜੀਵ, ਤੂੰ ਇਹ ਸੰਸਾਰਕ ਰਸਾਂ ਕਸਾਂ ਦੇ ਵਿੱਚ ਪਿਆ ਹੋਇਆ, ਕਹਿੰਦੇ ਇਹ ਤੇਰੇ ਕਿਸ ਕੰਮ ਨੇ, ਸਭ ਕੁਝ ਖਤਮ ਹੋਣ ਵਾਲਾ ਹੈ। ਪਰ ਕਹਿੰਦੇ ਇਹ ਜੀਵ ਦੇ ਵੀ ਵੱਸ ਨਹੀਂ ਹੈ, ਜਿਸ ਨੂੰ ਪਰਮਾਤਮਾ ਨੇ ਆਪ ਹੀ ਕੁਰਾਹੇ ਪਾਇਆ ਹੋਇਆ, ਉਹਨਾਂ ਦੇ ਮਨ ਨੂੰ ਇਸ ਵਕਤ ਉਹਨਾਂ ਦੀ ਇਸ ਜੀਵਨ ਦੇ ਵਿੱਚ ਸ਼ਾਂਤੀ ਨਹੀਂ ਮਿਲਦੀ। ਰੰਗ ਰਤੇ ਨਿਰਵਾਣ ਸੱਚਾ ਗਾਵਹੀ, ਨਾਨਕ ਸਰਣ ਦੁਆਰ ਜੇ ਤੁਧ ਪਾਵਹੀ। ਕਹਿੰਦੇ ਜਿਹੜੇ ਉਸ ਪਰਮਾਤਮਾ ਦੇ ਜੋ ਜਿਸ ਨੂੰ ਕੋਈ ਵਾਸ਼ਨਾ ਨਹੀਂ ਪੋ ਸਕਦੀ, ਕਹਿੰਦੇ ਜਿਹੜੇ ਉਹਦੇ ਪ੍ਰੇਮ ਰੰਗ ਵਿੱਚ ਰੰਗੇ ਨੇ, ਉਹ ਉਹਦਾ ਨਾਮ ਜਪਦੇ ਨੇ, ਉਹਦੇ ਗੁਣ ਗਾਉਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਤੇਰੇ ਦੁਆਰੇ ਵੀ ਉਹੀ ਆ ਸਕਦਾ ਜੋ ਤੈਨੂੰ ਪਾ ਜਾਵੇ। ਪੌੜੀ। ਜੰਮਣ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ, ਜੀਵਤ ਸੇ ਪਰਵਾਣ ਹੋਏ ਹਰ ਕੀਰਤਨ ਜਾਗੇ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੇਰੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਉਹ ਕਹਿੰਦੇ ਜੀਂਦਿਆਂ ਹੀ ਤੇਰੀ ਦਰਗਾਹ 'ਚ ਕਬੂਲ ਹੋ ਜਾਂਦੇ ਨੇ, ਜੋ ਤੇਰੀ ਸਿਫਤ ਸਲਾਹ ਦੇ ਰਾਹੀਂ ਇਸ ਮਾਇਆ ਦੇ ਵੱਲੋਂ ਜਾਗ ਜਾਂਦੇ ਨੇ, ਸੁਚੇਤ ਹੋ ਜਾਂਦੇ ਨੇ, ਜੀਵਨ ਦੀ ਅਸਲੀਅਤ ਨੂੰ ਸਮਝ ਜਾਂਦੇ ਨੇ। ਸਾਧ ਸੰਗ ਜਿਨ ਪਾਇਆ ਸੇਈ ਵਡਭਾਗੇ, ਨਾਏ ਵਿਸਰਿਆ ਧ੍ਰਿਗ ਜੀਵਣਾ ਟੂਟੇ ਕੱਚ ਧਾਗੇ।
ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਜੋ ਸੰਤ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਨੂੰ ਪਾ ਲੈਂਦੇ ਨੇ। ਕਹਿੰਦੇ ਤੇਰਾ ਨਾਂ ਵਿਸਾਰਿਆਂ ਪਰਮਾਤਮਾ ਜੀ ਇਸ ਤਰ੍ਹਾਂ ਹੈ ਜੀਵ ਟੁੱਟਿਆ ਜਿਵੇਂ ਕੱਚੇ ਧਾਗੇ ਟੁੱਟਦੇ ਨੇ। ਫਿਰ ਇਹ ਜਿਹੜਾ ਜੀਣਾ ਇਹ ਵਿਅਰਥ ਆ ਜੋ ਤੇਰਾ ਨਾਂ ਵਿਸਾਰ ਕੇ ਜੀਵਨ ਹੈ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪਿਰਾਗੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੀ ਸਾਧੂ ਦੀ ਚਰਨ ਧੂੜ ਆ, ਕਹਿੰਦੇ ਉਹਦੇ ਵਿੱਚ ਇਸ਼ਨਾਨ ਕਰਨਾ ਇਸ ਤਰ੍ਹਾਂ ਹੈ ਜਿਵੇਂ ਲੱਖਾਂ ਕਰੋੜਾਂ ਪਰਾਗ ਦੇ ਇਸ਼ਨਾਨ ਕਰ ਲਏ ਹੁੰਦੇ ਨੇ। ਪਰਾਗ ਨੂੰ ਉਸ ਸਮੇਂ ਦੇ ਵਿੱਚ ਮਹਾਨ ਤੀਰਥ ਇਸ਼ਨਾਨ ਸਮਝਿਆ ਜਾਂਦਾ ਸੀ। ਇਸ ਕਰਕੇ ਪਾਤਸ਼ਾਹ ਜੋ ਉਸ ਸਮੇਂ ਪ੍ਰਚਲਿਤ ਗੱਲਾਂ ਸੀ ਨਾ, ਉਹਦੀਆਂ ਉਦਾਹਰਨਾਂ ਗੁਰਬਾਣੀ 'ਚ ਦੇ ਕੇ ਸਮਝਾਉਂਦੇ ਨੇ। ਕਹਿੰਦੇ ਵੀ ਚਰਨ ਧੂੜ ਇੱਕ ਸਾਧ ਦੀ ਹੋਵੇ ਤੇ ਉਹ ਲੱਖਾਂ ਕਰੋੜਾਂ ਪਰਾਗ ਦੇ ਇਸ਼ਨਾਨ ਕਰਨ ਦੇ ਬਰਾਬਰ ਆ। ਕਿਉਂਕਿ ਚ ਸਾਧ ਦੀ ਚਰਨ ਧੂੜ ਦੇ ਵਿੱਚ ਕੀ ਮਿਲਦਾ? ਨਮਰਤਾ ਮਿਲਦੀ ਆ, ਪਰਮਾਤਮਾ ਦਾ ਨਾਮ ਦਾਨ ਮਿਲਦਾ, ਪਰਮਾਤਮਾ ਦੀ ਪ੍ਰੀਤ ਮਿਲਦੀ ਆ। ਸ਼ਲੋਕ ਮਹੱਲਾ ਪੰਜਵਾਂ। ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਕਹਿੰਦੇ ਜੇ ਕਿਸੇ ਜੀਵ ਦਾ ਮਨ ਕਹਿੰਦੇ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਤੇ ਉਹਦੇ ਹਿਰਦੇ ਵਿੱਚ ਪ੍ਰੀਤਮ ਵਸ ਜਾਂਦਾ, ਫਿਰ ਕਹਿੰਦੇ ਉਹਦੀ ਹਿਰਦਾ ਰੂਪੀ ਧਰਤੀ ਇੱਦਾਂ ਹੁੰਦੀ ਆ ਜਿਵੇਂ ਕਹਿੰਦੇ ਰਤਨਾਂ ਨਾਲ, ਤਰੇਲ ਨਾਲ ਜੜੀ ਹੋਈ ਘਾਹ ਦੇ ਘਾਹ ਮਤਲਬ ਤਰੇਲ ਪਈ ਹੁੰਦੀ ਆ ਤੇ ਉਹ ਰਤਨਾਂ ਵਾਂਗ ਚਮਕ ਰਿਹਾ ਹੁੰਦਾ, ਉਹ ਧਰਤੀ ਇਸ ਤਰ੍ਹਾਂ ਲੱਗ ਰਹੀ ਹੁੰਦੀ ਆ ਮਨ ਨੂੰ ਬੜੀ ਸੁਹਾਵਣੀ। ਉਸ ਤਰ੍ਹਾਂ ਕਹਿੰਦੇ ਉਹ ਹਿਰਦਾ ਰੂਪੀ ਸੇਜ ਹੋ ਜਾਂਦੀ ਆ ਜੋ ਕਹਿੰਦੇ ਉਸ ਪਿਆਰੇ ਦੇ ਪ੍ਰੇਮ ਵਿੱਚ ਰੰਗੀ ਹੁੰਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਦੇ ਸਾਰੇ ਹੀ ਕਾਰਜ ਸੁਹੇਲੇ ਹੋ ਜਾਂਦੇ ਨੇ, ਰਾਸ ਹੋ ਜਾਂਦੇ ਨੇ, ਜਿਹਦੇ ਉੱਪਰ ਸਤਿਗੁਰ ਪ੍ਰਸੰਨ ਹੋ ਜਾਂਦਾ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿਠਾ ਮਿਰਤ ਕੋ ਇਲ ਬੈਠੀ ਆਏ। ਕਹਿੰਦੇ ਜਿਹੜੀ ਇੱਲ ਹੁੰਦੀ ਆ ਨਾ, ਉੱਪਰ ਉੱਡਦੀ ਆਉਂਦੀ ਆ ਦਰਿਆਵਾਂ 'ਤੇ, ਪਰਬਤ ਵਿੱਚ, ਜੰਗਲਾਂ ਵਿੱਚ, ਪਰ ਉੱਥੇ ਹੇਠਾਂ ਉਤਰ ਆਉਂਦੀ ਆ ਜਿੱਥੇ ਦੇਖਦੀ ਆ ਕਿ ਹੁਣ ਮੁਰਦਾ ਕੋਈ ਪਿਆ ਹੈ ਨਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਜੀਵ ਪਰਮਾਤਮਾ ਤੋਂ ਟੁੱਟੇ ਹੋਏ ਨੇ ਉਹ ਵਿਕਾਰਾਂ ਵੱਲ ਨੂੰ ਭੱਜਦੇ ਨੇ।
ਪੌੜੀ। ਜਿਸ ਸਰਬ ਸੁਖਾ ਫਲ ਲੋੜੀਐ ਸੋ ਸੱਚ ਕਮਾਵੋ। ਨੇੜੇ ਦੇਖੋ ਪਾਰ ਬ੍ਰਹਮ ਇਕ ਨਾਮ ਧਿਆਵੋ। ਕਹਿੰਦੇ ਜਿਹੜੇ ਜੀਵ ਚਾਹੁੰਦੇ ਨੇ ਨਾ ਸਾਨੂੰ ਸਾਰੇ ਸੁੱਖ ਫਲ ਮਿਲ ਜਾਣ, ਤਾਂ ਫਿਰ ਉਹਨਾਂ ਨੂੰ ਚਾਹੀਦਾ ਕਿ ਉਹ ਸੱਚੇ ਦਾ ਨਾਮ ਸਿਮਰਨ, ਨਾਮ ਧਿਆਉਣ, ਉਸ ਪਰਮਾਤਮਾ ਨੂੰ ਹਮੇਸ਼ਾ ਅੰਗ ਸੰਗ ਦੇਖਣ। ਹੋਏ ਸਗਲ ਕੀ ਰੇਣੁਕਾ ਹਰ ਸੰਗ ਸਮਾਵੋ। ਸਾਰਿਆਂ ਦੇ ਕਹਿੰਦੇ ਚਰਨਾਂ ਦੀ ਧੂੜ ਹੋ ਜਾਓ, ਇੰਨੇ ਨਿਮਰ ਹੋ ਜਾਓ, ਫਿਰ ਪਰਮਾਤਮਾ ਵਿੱਚ ਲੀਨਤਾ ਹੁੰਦੀ ਆ। ਦੂਖ ਨ ਦੇਈ ਕਿਸੈ ਜੀ ਪਤ ਸਿਉ ਕਰ ਜਾਵੋ। ਫਿਰ ਕਹਿੰਦੇ ਜੇ ਕਿਸੇ ਜੀਵ ਨੂੰ ਨਹੀਂ ਦੁਖੀ ਕਰਦੇ, ਕਿਸੇ ਦਾ ਹਿਰਦਾ ਨਹੀਂ ਦੁਖਾਉਂਦੇ, ਕਿਉਂਕਿ ਹਰ ਇੱਕ ਹਿਰਦੇ ਵਿੱਚ ਉਹ ਬੈਠਾ ਹੈ, ਫਿਰ ਤੁਸੀਂ ਇੱਜ਼ਤ ਨਾਲ ਪਰਮਾਤਮਾ ਦੇ ਘਰ ਜਾਓਗੇ। ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਣਾਵੋ। ਨਾਨਕ ਜੀ ਕਹਿੰਦੇ ਨੇ ਮੈਂ ਸੱਚੀ ਗੱਲ ਦੱਸ ਰਿਹਾ ਕਿ ਉਹ ਪਰਮਾਤਮਾ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਉਹਦਾ ਨਾਮ ਜਪੋ, ਉਹ ਸਭ ਦੀ ਸੁਣਨ ਵਾਲਾ ਹੈ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ। ਜਿਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਵਥ। ਕਹਿੰਦੇ ਮੈਂ ਉਸ ਇੱਕ ਪਰਮਾਤਮਾ ਨੂੰ ਮਿੱਤਰ ਬਣਾਇਆ ਜੋ ਸਰਬ ਕਲਾ ਸਮਰੱਥ ਹੈ, ਜਿਹਦੇ ਕੋਲ ਸਾਰੀਆਂ ਤਾਕਤਾਂ ਨੇ। ਕਹਿੰਦੇ ਕਹਿੰਦੇ ਮੇਰੇ ਮਨ ਤੇ ਤਨ ਨੂੰ ਕਹਿੰਦੇ ਪਰਮਾਤਮਾ ਦੀ ਦਿੱਤੀ ਨਾਮ ਵਸਤੂ ਬਹੁਤ ਕਹਿੰਦੇ ਪਸੰਦ ਹੈ ਮੇਰੇ ਮਨ ਨੂੰ। ਕਹਿੰਦੇ ਮੈਂ ਆਪਣੇ ਪਰਮਾਤਮਾ ਤੋਂ ਸਦਕੇ ਜਾਵਾਂ, ਵਾਰੇ ਜਾਵਾਂ। ਕਹਿੰਦੇ ਮਹੱਲਾ ਪੰਜਵਾਂ। ਜੇ ਕਰ ਗਏ ਪਿਆਰੜੇ ਤੁਧ ਨਾ ਛੋਡਾਂ ਮੂਲ। ਹਰ ਛੋਡਨ ਸੇ ਦੁਰਜਨਾ ਪੜੈ ਦੋਜਕ ਕੈ ਸੂਲ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੁਸੀਂ ਮੇਰਾ ਹੱਥ ਫੜ ਲਓ ਤਾਂ ਮੈਂ ਤੁਹਾਡਾ ਹੱਥ ਕਦੇ ਵੀ ਨਾ ਛੱਡਾਂ। ਕਹਿੰਦੇ ਜੋ ਇਸ ਪਰਮਾਤਮਾ ਨੂੰ ਛੱਡਦੇ ਨੇ, ਕਹਿੰਦੇ ਫਿਰ ਉਹ ਇਸ ਤਰ੍ਹਾਂ ਦੁੱਖ ਸਹਾਰਦੇ ਨੇ ਜਿਵੇਂ ਨਰਕ 'ਚ ਜਾਣ ਵਾਲਾ ਦੁੱਖ। ਨਰਕ ਨਰਕ ਕੀ ਹੁੰਦਾ? ਦੁੱਖ। ਫਿਰ ਕਹਿੰਦੇ ਉਹ ਇੱਦਾਂ ਦੇ ਦੁੱਖ ਸਹਾਰਦੇ ਨੇ ਜੋ ਪਰਮਾਤਮਾ ਨੂੰ ਛੱਡ ਦਿੰਦੇ ਨੇ। ਪੌੜੀ। ਸਭ ਨਿਧਾਨ ਕਰ ਜਿਸ ਦੈ ਹਰ ਕਰੇ ਸੋ ਹੋਵੈ। ਜਪ ਜਪ ਜੀਵੈ ਸੰਤ ਜਨ ਪਾਪਾ ਮਲ ਧੋਵੈ।
ਕਹਿੰਦੇ ਉਹ ਪਰਮਾਤਮਾ ਜਿਹਦੇ ਘਰ ਸਾਰੇ ਖਜ਼ਾਨੇ ਨੇ, ਕਹਿੰਦੇ ਜਿਹੜਾ ਕੁਛ ਉਹ ਕਰਦਾ ਉਹੀ ਕੁਛ ਹੁੰਦਾ, ਉਹਦੇ ਤੋਂ ਬਿਨਾਂ ਹੋਰ ਕੋਈ ਕੁਛ ਕਰ ਨਹੀਂ ਸਕਦਾ, ਉਹੀ ਕਰਨ ਕਰਾਵਣ ਹਾਰ ਆ। ਕਹਿੰਦੇ ਜਿਹੜੇ ਸੰਤ ਜਨ ਨੇ ਉਹਦਾ ਨਾਂ ਜਪਦੇ ਨੇ, ਆਤਮਿਕ ਜੀਵਨ ਮਿਲਦਾ, ਫਿਰ ਆਪਣੇ ਪਾਪਾਂ ਦੀ ਮੈਲ ਧੋਂਦੇ ਨੇ ਉਹਦਾ ਨਾਮ ਜਪ ਕੇ। ਚਰਨ ਕਮਲ ਹਿਰਦੈ ਵਸੈ, ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ, ਮਰ ਜਨਮ ਨ ਰੋਵੈ। ਕਹਿੰਦੇ ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦੇ ਕਮਲ ਵਰਗੇ ਚਰਨ ਵਸਦੇ ਨੇ, ਉਹਨੂੰ ਫਿਰ ਕੋਈ ਦੁੱਖ ਨਹੀਂ ਹੁੰਦਾ, ਸਾਰੇ ਦੁੱਖ ਉਹਦੇ ਖਤਮ ਹੋ ਜਾਂਦੇ ਨੇ। ਜਿਸ ਜੀਵ ਦਾ ਪੂਰੇ ਗੁਰੂ ਨਾਲ ਮਿਲਾਪ ਹੋ ਜਾਂਦਾ, ਕਹਿੰਦੇ ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ, ਉਹ ਆਪਣੀ ਜੀਵਨ 'ਚ ਸੁਖੀ ਵਸਦਾ। ਪ੍ਰਭ ਦਰਸ ਪਿਆਸ ਨਾਨਕ ਕਣੀ, ਕਿਰਪਾ ਕਰ ਦੇਵੈ। ਨਾਨਕ ਜੀ ਕਹਿੰਦੇ ਨੇ, ਪਰਮਾਤਮਾ ਜੀ ਤੇਰੇ ਦਰਸ਼ਨ ਦੀ ਪਿਆਸ ਲੱਗੀ ਹੈ, ਕਹਿੰਦੇ ਮੈਂ ਮੈਨੂੰ ਬਹੁਤ ਤਾਂਘ ਆ ਤੇਰੇ ਦਰਸ਼ਨ ਦੀ, ਕਹਿੰਦੇ ਕਹਿੰਦੇ ਕਿਰਪਾ ਕਰਕੇ ਨਾਨਕ ਨੂੰ ਵੀ ਦਰਸ਼ਨ ਦੇਵੋ। ਸ਼ਲੋਕ ਡਖਣਾ ਮਹੱਲਾ ਪੰਜਵਾਂ। ਭੋਰੀ ਭਰਮ ਵੰਝਾਏ ਪਿਰੀ ਮੁਹੱਬਤ ਹਿੱਕ ਤੂੰ, ਜਿੱਥੋਂ ਵੰਜੈ ਜਾਏ ਤਿਥਾਊ ਮੌਜੂਦ ਸੋਏ। ਕਹਿੰਦੇ ਹੇ ਜੀਵ, ਜੇ ਤੂੰ ਆਪਣੇ ਮਨ ਵਿੱਚੋਂ ਰਤਾ ਭਰ ਵੀ ਕਹਿੰਦੇ ਵਹਿਮ ਸਹਿਮ ਦੂਰ ਕਰਕੇ ਉਸ ਪਰਮਾਤਮਾ ਦੇ ਨਾਲ ਪ੍ਰੇਮ ਪਾਵੇਂ, ਤਾਂ ਕਹਿੰਦੇ ਜਿੱਥੇ ਵੀ ਤੂੰ ਜਾਵੇਂ ਤੈਨੂੰ ਉੱਥੇ ਹਰ ਇੱਕ ਜਗ੍ਹਾ ਤੇ ਉਹ ਪਰਮਾਤਮਾ ਹੀ ਵਿਆਪਕ ਦਿਸੇਗਾ, ਤੈਨੂੰ ਹਰ ਇੱਕ ਵਿੱਚ ਪਰਮਾਤਮਾ ਹੀ ਨਜ਼ਰ ਆਏਗਾ। ਜੇ ਤੂੰ ਆਪਣੇ ਮਨ ਦਾ ਵਹਿਮ ਦੂਰ ਕਰਕੇ ਉਸ ਪਰਮਾਤਮਾ ਦੇ ਨਾਲ ਮੁਹੱਬਤ ਪ੍ਰੇਮ ਪਾ ਲਵੇਂ, ਤਾਂ ਉਹ ਪਰਮਾਤਮਾ ਹੀ ਨਜ਼ਰੀ ਆਉਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਅੱਗੇ ਤੋਂ ਇਸ ਅਣਜਾਣ ਬੱਚੀ ਨੂੰ ਸੁਮੱਤ ਬਖਸ਼ਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।